ਮੈਂ ਕਿਹਾ ਸੀ, ਤੂੰ ਨਾ ਰੋ, ਮੈਂ ਅਰਦਾਸ ਕਰਕੇ ਆਵਾਂਗੀ ਗੁਰੂ ਰਾਮਦਾਸ ਦੀ ਨਗਰੀ 'ਚ, ਤੇਰਾ ਬੱਚਾ ਜ਼ਰੂਰ ਬੋਲੇਗਾ। ਪਾਣੀ ਤੱਕ ਨਹੀਂ ਸੀ ਬਾਬਾ ਜੀ ਮੰਗ ਕੇ ਪੀਂਦਾ। ਅੱਜ ਬਾਬੇ ਨੇ ਇੰਨੀ ਪਾਰ ਕਿਰਪਾ ਕੀਤੀ ਹੈ, ਮੈਂ ਉਸ ਦਾ ਬਹੁਤ ਬਹੁਤ ਧੰਨਵਾਦ ਕਰਦੀ ਹਾਂ।
Guru Ramdas Ji Guru Arjan Dev Ji, Guru Hargobind Ji, Guru Rai Ji, Guru Krishan Dev Ji, Guru Tegh Bahadur Ji, Guru Gobind Singh Ji, Guru Granth Sahib Ji.
Khalsa, Waheguru ji ਕੀ ਫਤਿਹ।
ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ।
ਜੋ ਵੀ ਕਰਦੀ ਸੀ ਆਪਣੇ ਬੱਚੇ ਲਈ, ਪਾਠ ਕੀਤਾ, ਉਸ ਨੂੰ ਸਿਖਾਉਣ ਲਈ ਹਰ ਇੱਕ ਕੋਸ਼ਿਸ਼ ਕੀਤੀ ਤੇ ਆਪਣੇ ਬੱਚੇ ਨੂੰ ਹਰ ਇੱਕ ਚੀਜ਼ ਗੁਰੂ ਘਰ ਨਾਲ ਜੋੜਿਆ, ਗੁਰਸਿੱਖ ਬਣਾਇਆ।
ਇਹ ਔਰ ਇਹਦੀ ਅਰਦਾਸ ਇਹਨਾਂ ਨੇ ਆਣ ਕੇ ਇੱਥੇ ਧੰਨ ਧੰਨ ਗੁਰੂ ਰਾਮਦਾਸ ਸਾਹਿਬ ਜੀ ਦੇ ਦਰ ਤੋਂ ਕਰਵਾਈ ਤੇ ਗੁਰੂ ਨੇ ਅੱਜ ਮਹਾਨ ਕਿਰਪਾ ਕੀਤੀ ਹੈ। ਉਹ ਬੇਟਾ ਜਿਹੜਾ ਬੋਲਣ ਲੱਗ ਪਿਆ, ਟਰੈਕਟਰ ਵੀ ਜਿਹੜਾ ਹੈ ਉਹ ਗੁਰੂ ਰਾਮਦਾਸ ਸਾਹਿਬ ਜੀ ਦੇ ਦਰ ਤੇ ਚੜਾਇਆ ਹੈ ਉਸ।
ਮੈਂ ਕਿਹਾ ਸੀ, ਤੂੰ ਨਾ ਰੋ, ਮੈਂ ਅਰਦਾਸ ਕਰਕੇ ਆਵਾਂਗੀ ਗੁਰੂ ਰਾਮਦਾਸ ਦੀ ਨਗਰੀ 'ਚ, ਤੇਰਾ ਬੱਚਾ ਜ਼ਰੂਰ ਬੋਲੇਗਾ। ਪਾਣੀ ਤੱਕ ਨਹੀਂ ਸੀ ਬਾਬਾ ਜੀ ਮੰਗ ਕੇ ਪੀਂਦਾ। ਅੱਜ ਬਾਬੇ ਨੇ ਇੰਨੀ ਪਾਰ ਕਿਰਪਾ ਕੀਤੀ ਹੈ, ਮੈਂ ਉਸ ਦਾ ਬਹੁਤ ਬਹੁਤ ਧੰਨਵਾਦ ਕਰਦੀ ਹਾਂ।
Guru Ramdas Ji, Guru Arjan Dev Ji, Guru Hargobind Ji, Guru Rai Ji, Guru Krishan Dev Ji, Guru Tegh Bahadur Ji, Guru Gobind Singh Ji, Guru Granth Sahib Ji.
Khalsa, Waheguru ji ਕੀ ਫਤਿਹ। ਬੋਲੇ
ਸੋ ਨਿਹਾਲ, ਸਤਿ ਸ੍ਰੀ ਅਕਾਲ।
ਜੋ ਵੀ ਕਰਦੀ ਸੀ ਆਪਣੇ ਬੱਚੇ ਲਈ, ਪਾਠ ਕੀਤਾ, ਉਸ ਨੂੰ ਸਿਖਾਉਣ ਲਈ ਹਰ ਇੱਕ ਕੋਸ਼ਿਸ਼ ਕੀਤੀ ਤੇ ਆਪਣੇ ਬੱਚੇ ਨੂੰ ਹਰ ਇੱਕ ਚੀਜ਼ ਗੁਰੂ ਘਰ ਨਾਲ ਜੋੜਿਆ, ਗੁਰਸਿੱਖ ਬਣਾਇਆ।
ਇਹ ਔਰ ਇਹਦੀ ਅਰਦਾਸ ਇਹਨਾਂ ਨੇ ਆਣ ਕੇ ਇੱਥੇ ਧੰਨ ਧੰਨ ਗੁਰੂ ਰਾਮਦਾਸ ਸਾਹਿਬ ਜੀ ਦੇ ਦਰ ਤੋਂ ਕਰਵਾਈ ਤੇ ਗੁਰੂ ਨੇ ਅੱਜ ਮਹਾਨ ਕਿਰਪਾ ਕੀਤੀ ਹੈ। ਉਹ ਬੇਟਾ ਜਿਹੜਾ ਬੋਲਣ ਲੱਗ ਪਿਆ, ਟਰੈਕਟਰ ਵੀ ਜਿਹੜਾ ਹੈ ਉਹ ਗੁਰੂ ਰਾਮਦਾਸ ਸਾਹਿਬ ਜੀ ਦੇ ਦਰ ਤੇ ਚੜਾਇਆ ਹੈ ਉਸ।